Raja Warring ਇੱਕ ਕਾਫੀ ਸੁਲਝਾ ਹੋਇਆ ਸਿਆਸਤਦਾਨ ਆਪਾਂ ਨੂੰ ਮੰਨ ਸਕਦੇ ਹਾਂ, ਕਿਉਂਕਿ Raja Warring ਕੋਈ ਛੋਟਾ ਮੋਟਾ ਨਾਮ ਨਹੀਂ ਹੈਗਾ।
ਹਾਂ ਹਾਂ
ਬੰਦਾ ਮਾੜਾ ਨਹੀਂ ਹੁੰਦਾ, ਬੰਦੇ ਦਾ ਕਈ ਵਾਰ ਸਮਾਂ ਮਾੜਾ ਚੱਲ ਪੈਂਦਾ।
ਹੂੰ
ਇਹ ਜਿਹੜਾ ਹੈਗਾ ਸਰਸਵਤੀ ਮਾਤਾ ਜੀ ਦੀ ਜ਼ਬਾਨ ਤੇ ਬੈਠ ਗਈ, ਹੋ ਸਕਦਾ ਕਿਸੇ ਵਕਤ ਤਾਂ ਉਹ ਗਲਤ ਵੀ ਬੋਲੀ ਜਾਵੇ ਤੇ ਉਹ ਵੀ ਬੱਲੇ ਬੱਲੇ ਕਰਾ ਦਿੰਦੇ ਆ।
ਹੂੰ ਹੂੰ
ਨਾਲ ਆਪਦੀ ਪਾਰਟੀ ਦੇ ਵਿੱਚ ਦਲਿਤ ਨੇਤਾਵਾਂ ਨੇ ਜੋ ਪ੍ਰਾਪਤੀਆਂ ਕੀਤੀਆਂ ਜਾਂ ਗਰਾਊਂਡ ਲੈਵਲ ਤੋਂ ਉੱਠੇ ਹੋਏ ਲੀਡਰਾਂ ਨੇ ਜਿਹੜੀਆਂ ਪ੍ਰਾਪਤੀਆਂ ਕੀਤੀਆਂ, ਦੱਸਣੀਆਂ ਤਾਂ ਉਹ ਚਾਹੁੰਦਾ ਸੀ, ਪਰ ਉਹ ਦੱਸਣ ਦਾ ਤਰੀਕਾ ਗਲਤ ਹੋ ਗਿਆ।
ਹੂੰ ਉਹ ਦੱਸਣਾ ਚਾਹੁੰਦੇ ਸੀ। ਹਾਂ, ਤਰੀਕਾ ਗਲਤ
Raja Warring ਨੇ ਕਿਹਨੂੰ ਕੀ ਕਿਹਾ, ਇਹ ਮੁੱਦਾ ਪੰਜਾਬ ਦਾ ਨਹੀਂ ਹੈ।
ਨਹੀਂ ਗਾ। ਬਿਲਕੁਲ ਬਿਲਕੁਲ।
ਅਸਲ ਮੁੱਦੇ ਪੰਜਾਬ ਦੇ ਨੇ। ਪੰਜਾਬ ਦੇ ਵਿੱਚੋਂ ਨਸ਼ਾ ਕਿਵੇਂ ਖਤਮ ਹੋਣਾ, ਪੰਜਾਬ ਦੇ ਲੋਕਾਂ ਨੂੰ ਬੇਰੁਜ਼ਗਾਰੀ ਚੋਂ ਕਿਵੇਂ ਕੱਢਣਾ, ਜੋ ਪੰਜਾਬ ਦੇ ਕਿਸਾਨਾਂ ਦੇ ਸਿਰ, ਪੰਜਾਬ ਦੇ ਸਿਰ ਲੱਖਾਂ ਕਰੋੜਾਂ ਰੁਪਏ ਦਾ ਕਰਜ਼ਾ ਚੜ੍ਹ ਚੁੱਕਿਆ, ਉਹਨੂੰ ਕਿਵੇਂ ਉਤਾਰਨਾ ਤੇ ਉਹਨੂੰ ਠੱਲ ਕਿਵੇਂ ਪਾਉਣੀ ਆ ਵੀ ਉਹ ਵਧੇ ਨਾ, ਗੈਂਗਸਟਰਵਾਦ ਕਿਵੇਂ ਖਤਮ ਕਰਨਾ, ਨੌਜਵਾਨੀ ਨੂੰ ਸੇਫ ਕਿਵੇਂ ਕਰਨਾ।
ਹੂੰ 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 ਹਾਂ, ਤੇ ਗੈਂਗਸਟਰਵਾਦ ਕਿਵੇਂ ਖਤਮ ਕਰ। ਹੂੰ ਹੂੰ
ਅਸਲ ਮੁੱਦੇ ਸਾਡੇ ਇਹ ਨੇ, ਸਾਡੇ ਇਹ ਮੁੱਦੇ ਨਹੀਂ ਹੈ ਕਿ ਕਿਹਨੇ ਕਿਹਨੂੰ ਕੀ ਕਹਿਤਾ।
ਹੂੰ
ਜਿਹੜਾ ਲੋਕ ਸਭਾ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਕਿਸ ਤਰ੍ਹਾਂ ਲੜਦੇ ਨੇ ਇਹ, ਇੱਕ ਦੂਸਰੇ ਨੂੰ ਅੱਖਾਂ ਕੱਢ ਕੱਢ ਪੈਂਦੇ ਨੇ, ਮੁੜ ਕੇ ਜੱਫੀਆਂ ਪਾਉਂਦੇ ਨੇ।
ਹੂੰ ਤੇ ਮਗਰੋਂ ਉਹੀ ਜੱਫੀਆਂ ਪੈਂਦੀਆਂ,
ਕਹਿੰਦੇ ਹੁੰਦੇ ਸੀ ਪਹਿਲਾਂ ਤੋਲੋ ਫੇਰ ਬੋਲੋ, ਹਨਾ।
ਫਿਰ ਬੋਲੋ। ਹਾਂ,
ਇਹ ਕਹਿੰਦੇ ਵੀ ਇਹ ਜਿਹੜੀ ਜ਼ਬਾਨ ਹੈ ਇਹ 'ਚ ਹੱਡੀ ਹੁੰਦੀ ਨਹੀਂ, ਹੱਡੀਆਂ ਤੁੜਵਾ ਦਿੰਦੀ ਹੈ। ਤਾਂ ਇਸ ਲਈ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ, ਭਾਈ ਤੁਹਾਡੇ ਉਹ ਜੈਮਰ ਜੁਮਰ ਜੇ ਕਿੱਧਰ ਗਏ, ਜਿਹੜਾ ਸਿਸਟਮ ਤੁਸੀਂ ਮਹਿੰਗਾ ਲਿਆ ਕੇ ਲਾਇਆ ਸੀਗਾ ਡਰੋਨ ਫੜਨ ਵਾਸਤੇ, ਬਾਰਡਰ ਸਿਕਿਉਰਿਟੀ ਫੋਰਸ ਆ, ਉਹ ਤਾਂ ਲਗਾਤਾਰ ਉਧਰੋਂ ਆਇਆ ਹੋਇਆ ਡਰੋਨ ਰਾਹੀਂ ਆਇਆ ਹੋਇਆ ਸਮਾਨ ਫੜੀ ਜਾਂਦੀ ਹੈ, ਅੱਜ ਦਿਨ ਖਬਰਾਂ ਲੱਗੀ ਜਾਂਦੀਆਂ ਨੇ, ਫਿਰ ਭਾਈ ਤੁਹਾਡਾ ਸਿਸਟਮ ਕਿੱਧਰ ਗਿਆ?
ਤਲਵਾਰ ਹੁੰਦੀ ਹੈ। ਹੂੰ ਤੇ ਫਿਰ ਉਹ ਹਾਂ,
ਕਿ
ਪੰਜਾਬ ਦੀ ਸਿਆਸਤ ਦੇ ਵਿੱਚ ਅਕਸਰ ਹੀ ਬਿਆਨਬਾਜ਼ੀਆਂ ਹੁੰਦੀਆਂ ਰਹਿੰਦੀਆਂ ਨੇ, ਜਿਸ ਨੂੰ ਲੈ ਕੇ ਕਈ ਵਾਰ ਕਈ ਵਿਵਾਦ ਵੀ ਖੜੇ ਹੋ ਜਾਂਦੇ ਨੇ। ਜੋ ਪਿਛਲੇ ਸਮੇਂ ਦੇ ਵਿੱਚ ਹੁਣ ਵਿਵਾਦ ਖੜਾ ਹੋਇਆ ਉਸ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ Raja Warring ਦਾ, ਉਹਨਾਂ ਵੱਲੋਂ ਜੋ ਬਿਆਨ ਪਿਛਲੇ ਸਮੇਂ ਦੇ ਵਿੱਚ ਤੰਤਰ ਜਿਮਨੀ ਚੋਣਾਂ ਦੇ ਵਿੱਚ ਦਿੱਤੇ ਗਏ ਸੀ, ਉਸ ਨੂੰ ਲੈ ਕੇ ਲਗਾਤਾਰ ਵਿਰੋਧੀਆਂ ਵੱਲੋਂ ਘੇਰਿਆ ਜਾ ਰਿਹਾ ਤੇ ਉਹਨਾਂ ਦੇ ਖਿਲਾਫ ਪ੍ਰਦਰਸ਼ਨ ਵੀ ਕੀਤਾ ਗਿਆ। ਕਿਉਂ ਦਿੱਤੇ ਗਏ ਨੇ ਬਿਆਨ? ਕੀ ਜਾਣਬੁੱਝ ਕੇ Raja Warring ਵਿਵਾਦਾਂ ਵਿੱਚ ਰਹਿਣਾ ਚਾਹੁੰਦੇ ਨੇ? ਕੀ ਇਹਨਾਂ ਬਿਆਨਾਂ ਦੇ ਨਾਲ ਜਿਮਨੀ ਚੋਣਾਂ ਦੇ ਵਿੱਚ ਕਾਂਗਰਸ ਦਾ ਨੁਕਸਾਨ ਹੋਵੇਗਾ? ਇਸ ਉੱਪਰ ਆਪਾਂ ਗੱਲਬਾਤ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਸੁਖਜਿੰਦਰ ਸਹੋਤਾ ਜੀ ਮੌਜੂਦ ਨੇ। ਸਹੋਤਾ ਸਾਹਿਬ, ਪਹਿਲਾਂ ਤੁਹਾਡਾ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਸਹੋਤਾ ਸਾਹਿਬ, ਬਿਆਨਾਂ ਨੂੰ ਕਿਵੇਂ ਦੇਖਦੇ ਹੋ? ਕਿ Raja Warring ਦੀ ਆਪਾਂ ਗੱਲ ਕਰੀਏ ਤਾਂ ਸ਼ੁਰੂ ਤੋਂ ਹੀ ਉਹ ਚਰਚਾ 'ਚ ਰਹਿਣਾ ਚਾਹੁੰਦੇ ਹਨ, ਕਿਵੇਂ ਨਾ ਕਿਵੇਂ ਬਿਆਨਬਾਜ਼ੀ ਹੋਵੇ ਜਾਂ ਕਿਤੇ ਜਾਂਦੇ ਨੇ ਕੁਝ ਵੱਖਰਾ ਹੀ ਕਰਦੇ ਨੇ, ਤੇ ਇਹ ਬਿਆਨ ਨੂੰ ਕਿਵੇਂ ਤੁਸੀਂ ਦੇਖਦੇ ਹੋ?
ਦੇਖੋ, Raja Warring ਇੱਕ ਕਾਫੀ ਸੁਲਝਾ ਹੋਇਆ ਹੈਗਾ ਸਿਆਸਤਦਾਨ ਆਪਾਂ ਨੂੰ ਮੰਨ ਸਕਦੇ ਹਾਂ, ਕਿਉਂਕਿ Raja Warring ਕੋਈ ਛੋਟਾ ਮੋਟਾ ਨਾਮ ਨਹੀਂ ਹੈਗਾ।
ਹਾਂ ਹੂੰ
ਅਮਰਿੰਦਰ ਸਿੰਘ Raja Warring ਨੈਸ਼ਨਲ ਤੌਰ ਤੇ ਜਿਹੜਾ ਨੈਸ਼ਨਲ ਪ੍ਰੈਜ਼ੀਡੈਂਟ ਰਹੇ ਨੇ ਯੂਥ ਕਾਂਗਰਸ ਦੇ, ਤੇ ਉਸ ਤੋਂ ਬਾਅਦ ਹੁਣ ਉਹ ਪੰਜਾਬ ਦੇ ਪ੍ਰਧਾਨ ਵੀ ਨੇ।
ਹੂੰ ਹੂੰ
ਕਈ ਵਾਰ ਉਹ MLA ਦੇ ਜਿਹੜੀ ਹੈਗੀ ਸੀਟ ਜਿੱਤ ਚੁੱਕੇ ਨੇ ਤੇ ਹੁਣ MP ਵੀ ਬਣੇ ਹੋਏ ਨੇ।
ਹੂੰ ਹੂੰ
ਆਪਾਂ ਹੁਣ ਜੇ ਗੱਲ ਕਰੀਏ ਕਿ ਇਹਨਾਂ ਦਿਨਾਂ ਦੇ ਵਿੱਚ ਜਿਹੜੀ Raja Warring ਦੀ ਬਿਆਨਬਾਜ਼ੀ ਨੂੰ ਲੈ ਕੇ ਜੋ ਗੱਲਬਾਤ ਹੋ ਰਹੀ ਹੈ, ਮੈਂ ਕਹਿੰਦਾ ਕਿ ਬੰਦਾ ਮਾੜਾ ਨਹੀਂ ਹੁੰਦਾ, ਬੰਦੇ ਦਾ ਕਈ ਵਾਰ ਸਮਾਂ ਮਾੜਾ ਚੱਲ ਪੈਂਦਾ।
ਹੂੰ ਹੂੰ
ਇਹ ਜਿਹੜਾ ਹੈਗਾ ਸਰਸਵਤੀ ਮਾਤਾ ਜੀ ਦੀ ਜ਼ਬਾਨ ਤੇ ਬੈਠ ਗਈ, ਹੋ ਸਕਦਾ ਕਿਸੇ ਵਕਤ ਤਾਂ ਉਹ ਗਲਤ ਵੀ ਬੋਲੀ ਜਾਵੇ ਤੇ ਉਹ ਵੀ ਬੱਲੇ ਬੱਲੇ ਕਰਾ ਦਿੰਦੇ ਆ, ਤੇ ਕਿਸੇ ਵਕਤ ਉਹ ਸਹੀ ਵੀ ਬੋਲਦਾ।
ਹੂੰ ਹੂੰ
ਤੇ ਜਦੋਂ ਨਾਰਾਜ਼ ਹੋਵੇ ਮਾਤਾ ਰਾਣੀ ਤੇ ਉਹ ਵੀ ਚੱਲ ਪੈਂਦਾ।
ਹੂੰ
ਇਹ ਮੈਂ ਇੱਕ ਉਦਾਹਰਨ ਦਿੱਤੀ ਹੈ।
ਹੂੰ
ਕਾਰਨ ਇਹ ਹੈ ਕਿ Raja Warring ਨੇ ਸੋਚ ਸਮਝ ਕੇ, ਲੱਗਦਾ ਨਹੀਂ ਹੈ ਕਿ ਕੋਈ ਅਜਿਹੀ ਕੋਈ ਹਰਕਤ ਕੀਤੀ ਜਾਂ ਉਹਨਾਂ ਨੇ ਕਿਸੇ ਤਰ੍ਹਾਂ ਦੇ ਕਿਸੇ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕੀਤੀ।
ਹੂੰ
ਉਹਨੇ ਆਪ ਵੀ ਕਿਹਾ ਹੈਗਾ Raja Warring ਨੇ ਕਿ ਮੈਂ ਕੋਈ ਸ਼ਬਦਾਂ ਦਾ ਜਾਦੂਗਰ ਨਹੀਂ ਹੈਗਾ।
ਹੂੰ
ਠੀਕ ਹੈ, ਉਹਨੇ ਇੱਕ ਗੱਲ ਕੀ, ਉਹ ਇੱਕ ਤਰੀਕੇ ਦੇ ਨਾਲ ਆਪਦੀ ਪਾਰਟੀ ਦੇ ਵਿੱਚ ਦਲਿਤ ਨੇਤਾਵਾਂ ਨੇ ਜੋ ਪ੍ਰਾਪਤੀਆਂ ਕੀਤੀਆਂ ਜਾਂ ਗਰਾਊਂਡ ਲੈਵਲ ਤੋਂ ਉੱਠੇ ਹੋਏ ਲੀਡਰਾਂ ਨੇ ਜਿਹੜੀਆਂ ਪ੍ਰਾਪਤੀਆਂ ਕੀਤੀਆਂ, ਦੱਸਣੀਆਂ ਤਾਂ ਉਹ ਚਾਹੁੰਦਾ ਸੀ, ਪਰ ਉਹ ਦੱਸਣ ਦਾ ਤਰੀਕਾ ਗਲਤ ਹੋ ਗਿਆ।
ਹੂੰ ਉਹ ਦੱਸਣਾ ਚਾਹੁੰਦੇ ਸੀ, ਹਾਂ, ਤਰੀਕਾ ਗਲਤ ਹੋ ਗਿਆ, ਬਿਲਕੁਲ।
ਸ਼ਬਦਾਂ ਦੀ ਉਲਟ ਫੇਰ ਸੀ ਜਿਹੜੀ ਲਫ਼ਜ਼ਾਂ ਦੀ, ਉਹਨੂੰ ਲਫ਼ਜ਼ਾਂ ਦੇ ਨਾਲ ਖੇਡਣਾ ਨਹੀਂ ਆਇਆ ਤੇ ਉਹ ਆਪਦੇ ਬਿਆਨ ਨੂੰ ਲੈ ਕੇ ਖੁਦ ਫਸ ਗਿਆ।
ਫਿਰ ਹੂੰ ਹੂੰ ਹੂੰ
ਹਾਲਾਂਕਿ ਬਾਅਦ ਦੇ ਵਿੱਚ ਮਾਫੀ ਵੀ ਮੰਗੀ ਹੈ ਤੇ ਮਾਫੀ ਮੰਗਣ ਸਮੇਂ ਫੇਰ ਗਲਤੀ ਕਰ ਗਿਆ, ਉਹ ਚੀਜ਼ ਨੂੰ ਲੈ ਕੇ ਥੋੜਾ ਉਲਝ ਗਿਆ।
ਹੂੰ ਹੂੰ ਹਾਂ
ਪਰ ਮੈਂ ਤਾਂ ਇਹ ਚੀਜ਼ ਜਿਹੜਾ ਹੈਗਾ ਸਾਰੇ ਸਿਆਸੀ ਨੇਤਾਵਾਂ ਨੂੰ ਵੀ ਬੇਨਤੀ ਕਰਨੀ ਚਾਹੂੰਗਾ, ਸਾਰੀਆਂ ਸਿਆਸੀ ਧਿਰਾਂ ਨੂੰ ਵੀ ਬੇਨਤੀ ਕਰਨੀ ਚਾਹੂੰਗਾ ਕਿ ਚਾਹੇ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਜੇ ਉਹਨੇ ਮਾਫੀ ਮੰਗ ਲਈ ਨਾ ਤੇ ਗੱਲ ਨੂੰ ਤਾਂ ਛੱਡ ਦੇਣਾ ਚਾਹੀਦਾ, ਕਿਉਂਕਿ ਪੰਜਾਬ, Raja Warring ਨੇ ਕਿਹਨੂੰ ਕੀ ਕਿਹਾ, ਇਹ ਮੁੱਦਾ ਪੰਜਾਬ ਦਾ ਨਹੀਂ ਹੈ।
ਹੂੰ ਹੂੰ ਨਹੀਂ ਗਾ, ਬਿਲਕੁਲ ਬਿਲਕੁਲ।
ਅਸਲ ਮੁੱਦੇ ਪੰਜਾਬ ਦੇ ਨੇ। ਪੰਜਾਬ ਦੇ ਵਿੱਚੋਂ ਨਸ਼ਾ ਕਿਵੇਂ ਖਤਮ ਹੋਣਾ, ਪੰਜਾਬ ਦੇ ਲੋਕਾਂ ਨੂੰ ਬੇਰੁਜ਼ਗਾਰੀ ਚੋਂ ਕਿਵੇਂ ਕੱਢਣਾ, ਜੋ ਪੰਜਾਬ ਦੇ ਕਿਸਾਨਾਂ ਦੇ ਸਿਰ, ਪੰਜਾਬ ਦੇ ਸਿਰ ਲੱਖਾਂ ਕਰੋੜਾਂ ਰੁਪਏ ਦਾ ਕਰਜ਼ਾ ਚੜ੍ਹ ਚੁੱਕਿਆ, ਉਹਨੂੰ ਕਿਵੇਂ ਉਤਾਰਨਾ ਤੇ ਉਹਨੂੰ ਠੱਲ ਕਿਵੇਂ ਪਾਉਣੀ ਆ ਵੀ ਉਹ ਵਧੇ ਨਾ, ਗੈਂਗਸਟਰਵਾਦ ਕਿਵੇਂ ਖਤਮ ਕਰਨਾ, ਨੌਜਵਾਨੀ ਨੂੰ ਸੇਵ ਕਿਵੇਂ ਕਰਨਾ।
ਹੂੰ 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 ਹਾਂ, ਤੇ ਗੈਂਗਸਟਰਵਾਦ ਕਿਵੇਂ ਖਤਮ ਕਰ। ਹੂੰ ਹੂੰ
ਅਸਲ ਮੁੱਦੇ ਸਾਡੇ ਇਹ ਨੇ, ਸਾਡੇ ਇਹ ਮੁੱਦੇ ਨਹੀਂ ਹੈ ਕਿ ਕਿਹਨੇ ਕਿਹਨੂੰ ਕੀ ਕਹਿਤਾ।
ਔਰ ਇਹ ਤਾਂ ਹੁਣ ਵੇਖਿਆ ਜਾਵੇ ਤਾਂ ਅਕਸਰ ਹੀ ਇੱਕ ਦੂਜੇ ਨੂੰ ਬੋਲਦੇ ਰਹਿੰਦੇ ਹੁੰਦੇ ਨੇ।
ਸਾਨੂੰ ਬਿਲਕੁਲ ਇਹ ਆਪਸ ਵਿੱਚ ਇਹ ਚੱਲਦੀਆਂ ਰਹਿੰਦੀਆਂ ਨੇ।
ਹੂੰ
ਅੱਛਾ, ਅੱਜ ਦੇ ਲੀਡਰਾਂ ਦੀ ਜੇ ਗੱਲ ਕਰੀਏ ਤਾਂ ਲੀਡਰ ਤਾਂ ਇੱਕ ਦੂਸਰੇ ਪ੍ਰਤੀ ਜਦੋਂ ਬਿਆਨਬਾਜ਼ੀ ਕਰਦੇ ਨੇ ਤੇ ਕੱਪੜੇ ਉਤਾਰਨ ਤੱਕ ਜਾਂਦੇ ਨੇ ਇੱਕ ਦੂਸਰੇ ਦੇ।
ਹੂੰ ਹੂੰ
ਜੇ ਆਪਾਂ ਲੀਡਰਾਂ ਤੋਂ ਤਾਂ ਇਸ ਚੀਜ਼ ਦੀ ਆਸ ਕਰ ਹੀ ਨਹੀਂ ਸਕਦੇ, ਬਹੁਤੇ ਲੀਡਰਾਂ ਤੋਂ ਇਸ ਚੀਜ਼ ਦੀ ਆਪਾਂ ਆਸ ਨਹੀਂ ਕਰ ਸਕਦੇ ਕਿ ਉਹ ਸੱਭਿਅਕ ਨੇ ਜਾਂ ਉਹ ਹਿੰਸਕ ਨਹੀਂ ਹੈ।
ਹੂੰ ਹੂੰ
ਜਿਹੜੇ ਲੋਕ ਸਭਾ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਕਿਸ ਤਰ੍ਹਾਂ ਲੜਦੇ ਨੇ ਇਹ, ਇੱਕ ਦੂਸਰੇ ਨੂੰ ਅੱਖਾਂ ਕੱਢ ਕੱਢ ਪੈਂਦੇ ਨੇ, ਮੁੜ ਕੇ ਜੱਫੀਆਂ ਪਾਉਂਦੇ ਨੇ, ਲੋਕਾਂ ਦੇ ਸਾਹਮਣੇ ਅੱਖਾਂ ਕੱਢ ਕੱਢ ਲੜਦੇ ਨੇ, ਇੱਕ ਦੂਸਰੇ ਨੂੰ ਮਿਹਣੋ ਮਿਹਣੀ ਹੁੰਦੇ ਨੇ।
ਹੂੰ ਤੇ ਮਗਰੋਂ ਉਹੀ ਜੱਫੀਆਂ ਪੈਂਦੀਆਂ। ਹਾਂ,
ਆਪਾਂ ਹੁਣ ਪਿਛਲੇ ਦਿਨਾਂ 'ਚ ਜਿਹੜੇ ਵਿਧਾਨ ਸਭਾ 4 ਸਾਲ ਹੋ ਗਏ ਦੇਖਦੇ ਹੀ ਆ, ਉਦੋਂ ਪਹਿਲਾਂ ਅਕਾਲੀ ਦਲ ਵੇਲੇ ਵੀ ਵੇਖਦੇ ਰਹੇ ਆ, ਕਾਂਗਰਸ ਵੇਲੇ ਵੀ ਵੇਖਦੇ ਰਹੇ ਆ।
ਵਿਧਾਨ ਸਭਾ ਸੀ। ਹੂੰ ਹੂੰ ਸੱਚ।
ਤਾਂ ਹਾਲਾਤ ਤਾਂ ਇਹਨਾਂ ਦਾ ਮਤਲਬ ਇਹਨਾਂ ਤੋਂ ਕੋਈ ਚੰਗੀ ਆਸ ਤਾਂ ਰੱਖ ਹੀ ਨਹੀਂ ਸਕਦੇ ਵੀ ਚੰਗੀ ਭਾਸ਼ਾ ਬੋਲਣਗੇ।
ਹੂੰ
ਚਲੋ ਠੀਕ ਆ, ਮੰਨ ਲਈ ਗੱਲ ਵੀ ਭਾਈ ਹੁਣ ਤੁਸੀਂ Raja Warring ਨੂੰ ਘੇਰ ਲਿਆ, Raja Warring ਨੇ ਮਾਫੀ ਮੰਗ ਲਈ, Raja Warring ਵਾਸਤੇ ਵੀ ਬਹੁਤ ਗਲਤ ਗੱਲ ਹੈ।
ਹੂੰ ਵੀ ਉਹਨੂੰ ਸੋਚ ਸਮਝ ਕੇ ਬੋਲਣਾ ਚਾਹੀਦਾ ਜਿੱਦਾਂ।
ਜਿਹੜੇ ਵੀ ਗੱਲ ਤੁਸੀਂ ਕਰਨੀ ਹੈ ਉਹਨੂੰ ਪਹਿਲਾਂ 100 ਵਾਰੀ ਸੋਚੋ।
ਹੂੰ
ਪਹਿਲਾਂ ਆਪਣੇ ਨਾ ਬਜ਼ੁਰਗ ਕਹਿੰਦੇ ਹੁੰਦੇ ਸੀ, ਪਹਿਲਾਂ ਤੋਲੋ ਫੇਰ ਬੋਲੋ, ਹਨਾ।
ਫਿਰ ਬੋਲੋ। ਹਾਂ,
ਇਹ ਕਹਿੰਦੇ ਵੀ ਇਹ ਜਿਹੜੀ ਜ਼ਬਾਨ ਹੈ ਇਹ 'ਚ ਹੱਡੀ ਹੁੰਦੀ ਨਹੀਂ, ਹੱਡੀਆਂ ਤੁੜਵਾ ਦਿੰਦੀ ਹੈ। ਤਾਂ ਇਸ ਲਈ ਇਹਨੂੰ ਸੰਭਲ ਕੇ ਥੋੜਾ ਚੱਲਣਾ ਚਾਹੀਦਾ ਸੀ।
ਤਲਵਾਰ ਹੁੰਦੀ ਹੈ। ਹਾਂ
ਤੇ ਪਰ ਫਿਰ ਵੀ ਹੁਣ ਸਿਆਸੀ ਧਿਰਾਂ ਨੂੰ ਵੀ ਚਾਹੀਦਾ ਕਿ ਇਹ Raja Warring ਮੁੱਦਾ ਨਹੀਂ ਹੈਗਾ, ਮੁੱਦੇ ਜਿਹੜੇ ਸਹੀ ਨੇ ਉਹਨਾਂ ਤੇ ਗੱਲ ਕਰੋ।
ਹਾਂ, ਮੁੱਦੇ ਹੋਰ ਨੇ, ਉਹ ਚੁੱਕਣੇ ਜੀ। ਹਾਂ, ਕਿਉਂਕਿ ਸਰਕਾਰ ਨੇ ਤਾਂ ਇਹ ਚੀਜ਼ ਨੂੰ ਭੜਕਾਉਣਾ ਹੈਗੇ ਆ ਨਾ ਜੀ, ਕਿਉਂਕਿ ਉਹਨਾਂ ਨੂੰ ਤਾਂ ਮੁੱਦਾ ਮਿਲ ਗਿਆ ਵੀ ਉਹ ਚੀਜ਼ਾਂ।
ਬਿਲਕੁਲ।
ਤੇ ਜਿਹੜਾ ਹੁਣ ਉਹਨਾਂ ਨੇ ਹੋਰ ਬਿਆਨ ਦਿੱਤਾ ਸੀ ਵੀ ਗੈਂਗਸਟਰਾਂ ਦੇ ਖਿਲਾਫ ਅਸੀਂ ਗੈਂਗਸਟਰ ਖਤਮ ਕਰ ਦਾਂਗੇ, ਇਹਨਾਂ ਦੇ ਪਰਿਵਾਰਾਂ ਤੇ ਪਰਚਾ ਆਉਣਾ ਚਾਹੀਦਾ, ਇਹਨਾਂ ਰਿਸ਼ਤੇਦਾਰਾਂ ਤੇ ਪਰਚਾ ਆਉਣਾ ਚਾਹੀਦਾ, ਇਹ ਫਿਰ ਵਿਵਾਦ ਜਾ ਗਏ।
ਤਾਂ ਭਾਈ ਫਿਰ ਬਈ ਬਾਹਲਾ ਟਾਈਮ ਤਾਂ ਹੈ ਨਹੀਂ ਯਾਰ ਕੋਈ ਹੋਇਆ, 4 ਸਾਲ ਹੀ ਹੋਇਆ ਤੁਹਾਨੂੰ ਗਿਆ ਨੂੰ। ਉਦੋਂ ਪਹਿਲੀ ਸਰਕਾਰ ਤੁਹਾਡੀ ਸੀ, ਉਦੋਂ ਕੀ ਕੀਤਾ?
ਹਾਂ, ਤੇ ਤੁਸੀਂ ਹਾਂ ਹਾਂ
ਕੈਬਨਿਟ ਦੇ ਵਿੱਚ ਸੀ ਤੁਸੀਂ, ਕੀ ਕੀਤਾ ਉਦੋਂ ਫਿਰ ਭਾਈ? ਇਹ Raja Warring ਨੂੰ ਆਪਾਂ ਪੁੱਛਦੇ ਹਾਂ ਵੀ ਉਦੋਂ ਤੂੰ ਕੈਬਨਿਟ ਦੇ ਵਿੱਚ ਹੀ ਸੀਗਾ ਤੂੰ ਵੀ, ਉਦੋਂ ਕੀ ਕੀਤਾ?
ਹਾਂ ਹਾਂ ਹਾਂ
ਉਦੋਂ ਤਾਂ ਬੱਸਾਂ ਦੀ ਬਾਡੀ ਵੀ ਰਾਜਸਥਾਨ ਚ ਲਵਾਉਣ ਚਲੇ ਗਏ ਸੀ ਤੁਸੀਂ, ਜਿਵੇਂ ਪੰਜਾਬ ਦੇ ਵਿੱਚ ਕੋਈ ਬਾਡੀਆਂ ਲਾਉਣ ਵਾਲਾ ਹੀ ਨਹੀਂ ਹੈਗਾ।
ਹਾਂ, ਉਹ ਵਰਤਾਏ ਮਾਨ ਸਾਹਿਬ ਕਹਿੰਦੇ ਨੇ ਨਾ, ਫਿਰ ਫਾਈਲਾਂ ਖੋਲੀਏ
ਨਹੀਂ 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 ਨਹੀਂ, ਫਿਰ ਮਾਨ ਸਾਹਿਬ ਨੇ ਕੋਈ ਸਮਝੌਤਾ ਕੀਤਾ ਹੋਣਾ ਉਹਨਾਂ ਨਾਲ।
ਵੀ ਕੀਤਾ ਹੁਣ।
ਮਾਨ ਸਾਹਿਬ ਖੋਲਣ ਫਾਈਲਾਂ, ਫਾਈਲਾਂ ਕਿਉਂ ਕਹਿੰਦੇ ਨੇ ਵੀ ਖੁੱਲ ਗਏ? ਖੋਲੋ ਜੇ ਤੁਹਾਡੇ ਕੋਲ ਹੈਗੀਆਂ ਤਾਂ, ਕਿਉਂ ਨਹੀਂ ਖੋਲਦੇ?
ਹਾਂ, ਹੈਗੀਆਂ ਤਾਂ।
ਕੋਈ ਸਮਝੌਤਾ ਕੀਤਾ?
ਸਹੀ। ਤੇ ਕੁੱਲ ਮਿਲਾ ਕੇ ਕਿਤੇ ਨਾ ਕਿਤੇ ਵੀ ਹੁਣ ਇਹੀ ਆ ਵੀ ਆਪੋਜੀਸ਼ਨ ਨੂੰ ਵੀ ਤੇ ਮੁੱਦਿਆਂ ਤੇ ਧਿਆਨ ਦੇਣਾ ਚਾਹੀਦਾ, ਇਹ ਚੀਜ਼ਾਂ ਤੇ ਨਹੀਂ ਕਰਨੀ ਚਾਹੀਦਾ ਬਿਆਨਬਾਜ਼ੀ।
ਬਿਲਕੁਲ ਜੀ, ਮੈਂ ਕਹਿਣਾ ਕਿ ਸਾਡੀ ਆਪੋਜੀਸ਼ਨ ਪਾਰਟੀਆਂ ਨੂੰ ਵੀ ਬੇਨਤੀ ਹੈ, ਸੱਤਾਧਾਰੀ ਪਾਰਟੀ ਨੂੰ ਵੀ ਬੇਨਤੀ ਹੈ, ਤੇ ਜਿਹੜਾ ਇੰਨੀ ਦਿਨੀ ਜਿਮਨੀ ਚੋਣ ਦਾ ਮਾਹੌਲ ਭਖਿਆ ਹੋਇਆ, ਉਸ ਤੇ ਚੋਣ ਲੜ ਰਹੀਆਂ ਜਥੇਬੰਦੀਆਂ ਨੂੰ, ਉਹਨਾਂ ਨੂੰ, ਸਾਰੀਆਂ ਪਾਰਟੀਆਂ ਨੂੰ, ਸਾਰੀਆਂ ਧਿਰਾਂ ਨੂੰ ਵੀ ਇਹੀ ਸਨਿਮਰ ਬੇਨਤੀ ਹੈ ਕਿ ਭਾਈ ਤੁਸੀਂ ਪਰਸਨਲੀ ਰਾਜਨੀਤੀ ਕਰਨੀ ਬੰਦ ਕਰ ਦਿਓ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰੋ।
ਹੂੰ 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 ਹੂੰ
ਪੰਜਾਬ ਨੂੰ ਜਿਹੜਾ ਹੈਗਾ ਕਰਜ਼ੇ ਚੋਂ ਕਿਵੇਂ ਕੱਢਣਾ, ਜਿਹੜਾ ਦਿਨੋਂ ਦਿਨ ਕਰਜ਼ੇ ਦੀ ਪੰਡ ਪੰਜਾਬ ਦੇ ਲੋਕਾਂ ਦੇ ਸਿਰ ਭਾਰੀ ਹੁੰਦੀ ਜਾ ਰਹੀ ਹੈ, ਉਹਨੂੰ ਜਿਹੜਾ ਹੈਗਾ ਤੁਸੀਂ ਹਲਕੀ ਕਿਵੇਂ ਕਰਨਾ, ਪੰਜਾਬ ਨੂੰ ਸੁਰਖਰੂ ਕਿਹੜੇ ਢੰਗ ਨਾਲ ਕਰਨਾ, ਪੰਜਾਬ ਦੇ ਵਿੱਚੋਂ ਗੈਂਗਸਟਰਵਾਦ ਕਿਵੇਂ ਖਤਮ ਕਰਨਾ, ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਕਿਵੇਂ ਬਚਾਉਣਾ ਹੈ, ਵਿਦੇਸ਼ੀ ਤਾਕਤਾਂ ਦੇ ਵੱਲੋਂ ਆਏ ਦਿਨ ਜਿਹੜਾ ਪੰਜਾਬ ਦੇ ਵਿੱਚ ਹਾਲਾਤ ਵਿਗਾੜਨ ਦੇ ਲਈ ਜਿਹੜੇ ਹਥਿਆਰ ਆ ਰਹੇ ਨੇ, ਜਿਹੜੇ ਤੁਸੀਂ ਆਏ ਦਿਨ ਖਬਰਾਂ ਦੀ ਸੁਰਖੀਆਂ ਬਣਦੇ ਨੇ, ਉਹ ਚੀਜ਼ ਨੂੰ ਨੱਥ ਕਿਵੇਂ ਪਾਉਣੀ ਹੈ ਭਾਈ।
ਹੂੰ ਹੂੰ ਹੂੰ
ਨਾਲੇ ਮੈਂ ਤਾਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ, ਭਾਈ ਤੁਹਾਡੇ ਉਹ ਜੈਮਰ ਜੁਮਰ ਜੇ ਕਿੱਧਰ ਗਏ, ਜਿਹੜਾ ਸਿਸਟਮ ਤੁਸੀਂ ਮਹਿੰਗਾ ਲਿਆ ਕੇ ਲਾਇਆ ਸੀਗਾ ਡਰੋਨ ਫੜਨ ਵਾਸਤੇ, ਉਹ ਤਾਂ ਫਿਰ ਜਿਹੜੀ ਪੁਲਿਸ ਤਾਂ ਜਾਂ ਜਿਹੜੀ ਹੈਗੀ ਹੈ ਬਾਰਡਰ ਸਿਕਿਉਰਿਟੀ ਫੋਰਸ ਆ, ਉਹ ਤਾਂ ਲਗਾਤਾਰ ਉਧਰੋਂ ਆਇਆ ਹੋਇਆ ਡਰੋਨ ਰਾਹੀਂ ਆਇਆ ਹੋਇਆ ਸਮਾਨ ਫੜੀ ਜਾਂਦੀ ਹੈ, ਆਏ ਦਿਨ ਖਬਰਾਂ ਲੱਗੀ ਜਾਂਦੀਆਂ ਨੇ।
ਹੂੰ ਤੇ ਫਿਰ ਉਹਦੇ ਹਾਂ
ਫਿਰ ਭਾਈ ਤੁਹਾਡਾ ਸਿਸਟਮ ਕਿੱਧਰ ਗਿਆ? ਕਿ ਇਕੱਲੀਆਂ ਉਹ ਵੀ ਦੂਸਰੇ ਆਰਡਰਾਂ ਵਾਂਗੂ ਕਾਗਜ਼ੀ ਸੀ ਬਸ।
ਹੂੰ ਕਾਗਜ਼ਾਂ ਦੇ। ਸੋ ਗੱਲਬਾਤ ਕਰਨ ਲਈ ਧੰਨਵਾਦ ਤੁਹਾਡਾ ਜੀ।
ਬਹੁਤ ਬਹੁਤ ਧੰਨਵਾਦ ਜੀ।
ਜਿਵੇਂ ਕਿ ਸੀਨੀਅਰ ਪੱਤਰਕਾਰ ਸੁਖਜਿੰਦਰ ਸਹੋਤਾ ਜੀ ਨੇ ਦੱਸਿਆ ਕਿ ਬਿਆਨਾਂ ਨੂੰ ਛੱਡ ਕੇ ਪੰਜਾਬ ਦੇ ਮੁੱਦਿਆਂ ਤੇ ਜਿਹੜੀ ਸਿਆਸਤ ਕਰਨੀ ਚਾਹੀਦੀ ਹੈ, ਇਸ ਵਿੱਚ ਜ਼ਿਆਦਾ ਤਵੱਜੋ ਨਹੀਂ ਦੇਣੀ ਚਾਹੀਦੀ। ਜੋ ਮੁੱਦੇ ਨੇ ਵਿਰੋਧੀਆਂ ਪਾਰਟੀਆਂ ਵੱਲੋਂ ਚੁੱਕਣੇ ਜਾਣੇ ਚਾਹੀਦੇ ਹਨ, ਉਸੇ ਦੇ ਆਧਾਰ ਤੇ ਵੋਟ ਮੰਗਣੀ ਚਾਹੀਦੀ ਹੈ ਤੇ ਉਸੇ ਆਧਾਰ ਤੇ ਹੀ ਇਹ ਲੋਕਾਂ ਦੇ ਵਿੱਚ ਵਿਚਰਨਾ ਚਾਹੀਦਾ। ਹੁਣ ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਮਾਮਲਿਆਂ ਦੇ ਵਿੱਚ ਜਿੱਥੇ ਅਮਰਿੰਦਰ ਸਿੰਘ Raja Warring ਵੱਲੋਂ ਮਾਫੀ ਮੰਗ ਲਈ ਗਈ ਹੈ ਤੇ ਇਸ ਮਾਮਲੇ ਵਿੱਚ ਲਗਾਤਾਰ ਉਹਨਾਂ ਦੇ ਖਿਲਾਫ ਜਿੱਥੇ ਪ੍ਰਦਰਸ਼ਨ ਵੀ ਹੋਏ ਨੇ, ਸਵਾਲ ਹਲੇ ਤੱਕ ਵੀ ਜਿਹੜੇ ਸਿਲਸਿਲਾ ਜਾਰੀ ਹੈ। ਉਹ ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੁਣ ਤਰਨਤਾਰਨ ਜਿਮਨੀ ਚੋਣਾਂ ਦੇ ਵਿੱਚ ਕੀ ਸਿਆਸਤ ਕਰਵਟ ਲੈਂਦੀ ਹੈ।